ਇਹਨਾਂ ਦੀ ਕਮਾਲ ਆ ਸਾਰਾ।
ਸਾਰਾ ਇਸੇ ਦਾ ਕਮਾਲ ਆ ਬਾਈ।
ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਜਿਹੜਾ ਬੱਕਰੇ ਦਾ ਅਚਾਰ ਆ ਉਹ ਕਿਵੇਂ ਪੈਂਦਾ, ਕੀ ਤਰੀਕਾ ਹੁੰਦਾ, ਅਚਾਰ ਦੇ ਵਿੱਚ ਕੀ ਕੀ ਸਮਾਨ ਆ ਜਿਹੜਾ ਉਹ ਪੈਂਦਾਗਾ। ਬਾਈ ਭੁੱਲਰ ਖੜਾ ਤੇ ਆਪਾਂ ਪਹਿਲਾਂ ਵੀ ਬਹੁਤ ਰੀਲਾਂ ਪਾਈਆਂ ਨੇ ਬਾਈ ਇਹਦੀਆਂ, ਤਾਂ ਕੁਝ ਸਵਾਲ ਸੀਗੇ ਉਹ ਵੀ ਪੁੱਛਾਂਗੇ ਵੀਡੀਓ ਦੇ ਵਿੱਚ। ਬਾਈ ਭੁੱਲਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ?
ਚੜ੍ਹਦੀ ਕਲਾ ਵੀਰੇ, ਤੂੰ ਦੱਸ।
ਠੀਕ ਆ ਬਾਈ, ਪਹਿਲੀ ਗੱਲ ਤਾਂ ਇਹੀ ਆ ਵੀ ਤੈਨੂੰ ਕਿੰਨੇ ਸਾਲਾਂ ਦਾ ਤਜਰਬਾ ਹੈ ਅਚਾਰ ਦਾ ਜਿਹੜਾ ਬੱਕਰੇ ਦਾ ਤੂੰ ਪਾਉਣਾਗਾ?
ਅਚਾਰ ਤਾਂ ਬਾਈ ਨਾ ਕੁਛ ਚੀਜ਼ਾਂ ਖੂਨ 'ਚ ਹੁੰਦੀਆਂ ਨੇ। ਆਪਾਂ ਜੱਟ ਭਾਈ ਆਂ। ਮੇਰੇ ਫਾਦਰ ਸਾਹਿਬ ਵਧੀਆ, ਜਾਣੀ ਕਿ ਇਕੱਠੀ ਖੇਤੀਬਾੜੀ ਸੀ, ਪੰਜ ਭਰਾ ਸੀ।
ਠੀਕ ਹੈ।
ਮੇਰਾ ਫਾਦਰ ਸਾਹਿਬ ਵੀ ਖਾਣ ਦਾ ਅਚਾਰ ਚੂਰ ਖਾਣ ਦੇ ਸ਼ੌਕੀਨ ਸੀਗੇ, ਉਹ ਆਪ ਹੀ ਘਰੇ ਪਾਉਂਦੇ ਹੁੰਦੇ ਸੀ। ਠੀਕ ਹੈ ਨਾ, ਉਹਦੇ ਕਰਕੇ ਆਪਾਂ ਨੂੰ ਨੌਲੇਜ ਆ ਬਾਈ, ਆਪਣੇ ਤਾਂ ਖੂਨ 'ਚ ਹੀ ਆ ਸਿਸਟਮ।
ਠੀਕ ਆ, ਵੀ ਮੰਨ ਕੇ ਚੱਲ ਉਹਨਾਂ ਦੀ ਸਿੱਖਿਆ ਹੋਇਆ ਹੈ।
ਹਾਂ, ਆਪਾਂ ਨੂੰ ਲੋੜ ਨਹੀਂ, ਆਪਾਂ ਨੂੰ ਹਲਵਾਈ ਦੀ ਲੋੜ ਨਹੀਂ, ਆਪਣੇ ਤਾਂ ਬਲੱਡ 'ਚ ਹੈ।
ਠੀਕ ਹੈ। ਤੇ ਬਾਕੀ ਬਈ ਇਹ ਜਿਹੜਾ ਅਚਾਰ ਆ ਤੇਰਾ ਬੱਕਰੇ ਦਾ ਹਨਾ, ਸਵਾਦ ਵੀ ਬਹੁਤ ਆ, ਵਧੀਆ ਕਮੈਂਟ ਵੀ ਆਉਂਦੇ ਆ ਨਾ ਲੋਕਾਂ ਦੇ।
ਹਾਂ ਹਾਂਜੀ
ਤਾਂ ਜਿਹੜੀਆਂ ਆਪਾਂ ਰੀਲਾਂ ਪਾਈਆਂ ਨੇ ਉਹ ਤੋਂ ਦੁਬਾਰੇ ਆਰਡਰ ਆਇਆ ਕੁਛ?
ਬਾਈ, ਬਥੇਰੇ ਜਿਨ੍ਹਾਂ ਨੇ 1-1 2-2 ਕਿਲੋ ਲੈਤਾ ਸੀ, ਵਿੱਚ 5-5 ਕਿਲੋ ਦੀ ਡਿਲੀਵਰੀ ਹੋਈ, ਦੁਬਾਰੇ ਵੀ ਕਰੀ ਜਾਂਦੇ ਆ।
ਠੀਕ ਹੈ।
ਕੁੱਲ ਮਿਲਾ ਕੇ ਬਾਈ ਅੱਜ ਦੀ ਘੜੀ ਜਿਵੇਂ ਮੌਸਮ ਹੈ, ਹੌਟ ਹਾਲੇ ਗਰਮ ਹੈ, ਉਸ ਹਿਸਾਬ ਨਾਲ ਸਾਤੋਂ ਪੂਰਾ ਨਹੀਂ ਹੋ ਰਿਹਾ।
ਠੀਕ ਹੈ। ਤੇ ਇਹਦੀ ਸ਼ੁਰੂਆਤ ਕਿਵੇਂ ਹੁੰਦੀ ਆ ਬਾਈ ਅਚਾਰ ਪਾਉਣ ਦੀ, ਪਹਿਲਾਂ ਕੀ ਪ੍ਰੋਸੈਸ ਹੁੰਦਾ ਸਾਰਿਆਂ ਤੋਂ?
ਚਾਰ ਦਾ ਬਾਈ ਚੰਗਾ ਜਿਹੜਾ ਤਾਂ ਹੁਣ ਸਿਸਟਮ ਇਹ ਹੈ ਵੀ ਬਾਹਰੀ ਮੀਟ ਲੈਣਾ ਉਹ ਅਲੱਗ ਗੱਲ ਆ, ਜੇ ਆਪਦਾ ਚੰਗਾ ਬੱਕਰਾ ਵਢਾ ਕੇ ਵਧੀਆ ਪੀਸ ਹੋਣਾ, ਠੀਕ ਹੈ ਨਾ, ਉਦੋਂ ਬਾਅਦ ਇਹਨੂੰ ਬੋਇਲ ਕੀਤਾ ਜਾਂਦਾ ਮੀਟ ਨੂੰ, ਬੋਇਲ ਕਰਕੇ ਫਿਰ ਇਹਨੂੰ ਰੋਸਟਡ ਬਣਾਇਆ ਜਾਂਦਾ ਬਾਈ ਬੱਕਰੇ ਨੂੰ।
ਹੂੰ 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 ਠੀਕ ਹੈ। ਠੀਕ ਆ ਵੀ ਪਹਿਲਾਂ।
ਮਤਲਬ ਕਿ ਇਹਦੀ ਨਾ ਕੁਆਲਿਟੀ ਚੈੱਕ ਕੀਤੀ ਜਾਂਦੀ ਆ ਵੀ ਐ ਖਾਣਾ ਵਾਲਾ ਬੱਚਾ, ਐ ਕਿਸੇ ਨੇ ਖਾਣਾ ਹੋਵੇ ਬੱਚੇ ਨੇ ਵੀ, ਇਹ ਬਿਲਕੁਲ ਨਾਰਮਲ ਟੁੱਟੇ ਆ। ਦੇਖ ਬਾਈ, ਲੈ ਭਾਵੇਂ ਬੱਚੇ ਦੇ ਮੂੰਹ ਚ ਪਾ ਦੇ ਬਾਈ, ਲੈ ਲੈ ਪੋਲਾ ਦੇਖ ਬਾਈ, ਇਹ ਚੀਜ਼ ਆ ਵੀ ਇਹਨੂੰ ਇਹ ਦਾਇਰੇ ਚ ਲੈ ਕੇ ਪੋਲਾ ਕਰਕੇ, ਠੀਕ ਹੈ ਨਾ, ਬੋਇਲ ਕਰਕੇ ਉਦੋਂ ਬਾਅਦ ਇਹਨੂੰ ਰੋਸਟਡ ਕੀਤਾ ਜਾਂਦਾ, ਫਰਾਈ ਕਰਿਆ ਜਾਂਦਾ।
ਠੀਕ ਹੈ। ਫਰਾਈ ਕੀਤਾ ਜਾਂਦਾ ਇਹਦੇ ਬਾਅਦ।
ਹਾਂ, ਚੰਗੇ ਸਰੋਂ ਦੇ ਤੇਲ 'ਚ ਬਾਈ।
ਠੀਕ ਹੈ।
ਉਦੋਂ ਬਾਅਦ ਤਾਂ ਜਿਹੜਾ ਸਮਾਨ ਆ ਬਾਈ, ਟੇਸਟ ਹੈ, ਜੇ ਵਿੱਚ ਹੁਣ ਮੰਨ ਕੇ ਚੱਲ ਆਪਣੇ ਦੂਜੇ ਮੁੱਲ ਦੇ ਮਸਾਲੇ ਆ, ਉਹ ਬੰਦਾ ਸਿੱਟੀ ਜਾਂਦਾ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਬਾਈ।
ਹੂੰ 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 ਹੂੰ
ਆਪਾਂ ਨੂੰ ਜਿੰਨੇ ਮਸਾਲਿਆਂ ਬਾਰੇ ਨੌਲੇਜ ਆ, ਦੇਖ ਲੈ ਬਾਈ, ਸਾਰੇ ਦੇਸੀ ਮਾਲ ਕਰਿਆ ਤਿਆਰ ਕਰਿਆ ਹੋਇਆ, ਸਾਰਾ ਦੇਸੀ ਆ ਬਾਈ, A to Z।
ਠੀਕ ਹੈ, ਸਾਰਾ ਦੇਸੀ ਹੈ।
ਆਓ ਟੇਸਟ ਦੇਖੀ ਬਾਈ, ਤਸੱਲੀਆਂ ਕਰਾ ਦਿਆਂਗੇ, ਠੀਕ ਹੈ ਨਾ।
ਆ ਬਦਾਮ ਵਗੈਰਾ ਬਾਈ, ਇੱਕ ਕਮੈਂਟ ਆਇਆ ਸੀਗਾ, ਉਹ ਕਹਿੰਦੇ ਜਿਹੜੇ ਡਰਾਈ ਫਰੂਟ ਨੇ ਵੀ ਇਹਦਾ ਅਚਾਰ ਦੇ ਵਿੱਚ ਕੀ ਕੰਮ ਆ?
ਅਚਾਰ ਦੇ ਵਿੱਚ ਯਾਰ ਐ ਤਾਂ ਹੁਣ ਮੇਰੀ ਗੱਲ ਸੁਣ ਬਾਈ, ਦੁਨੀਆਦਾਰੀ ਹੈ, ਟੇਸਟ ਨੇ ਐ ਤਾਂ ਹੁਣ ਆਈਸਕ੍ਰੀਮ ਦੇ ਵਿੱਚ ਕਾਜੂ ਬਦਾਮ ਨੇ, ਉੱਥੇ ਵੀ ਕੋਈ ਕੰਮ ਨਹੀਂ, ਨਿਬੜ ਗਈ ਗੱਲ।
ਹੂੰ ਹੂੰ
ਐ ਤਾਂ ਗੱਲਾਂ ਬਣਾਉਣ ਫਿਰ ਅਗਲਾ ਡਾਇਰੈਕਟ ਹੀ ਖਾਈ ਜਾਂਦਾ।
ਠੀਕ ਹੈ। ਹਾਂ,
ਇਹ ਮੁੱਦਾ ਹੁੰਦਾ ਨਾ, ਜਿਹੜੇ ਕੁਛ ਥੋੜੇ ਜਿਹੇ ਹੁੰਦੇ ਨੇ ਵਿੱਚ, ਉਹਨਾਂ ਦਾ ਕੰਮ ਹੀ ਉੱਥੇ ਤੱਕ ਹੁੰਦਾ ਬਾਈ, ਠੀਕ ਹੈ ਨਾ।
ਠੀਕ ਹੈ।
ਆਪਾਂ ਤਾਂ ਟੇਸਟ ਲਈ ਵਰਤ ਰਹੇ ਹਾਂ। ਐ ਤਾਂ ਮੈਂ ਵੀ ਕਮੈਂਟ ਪੜ੍ਹਿਆ ਇੱਕ ਦਾ, ਕੈਸਟਰੋਲ ਤੇ ਗੱਲ ਕਰਦਾ ਸੀਗਾ।
ਤੇ ਇਹ ਹੂੰ ਹਾਂ
ਹੁਣ ਕੈਸਟਰੋਲ ਦੀ ਤੈਨੂੰ ਗੱਲ ਦੱਸ ਦੇਣਾ ਬਾਈ, ਆਪਾਂ ਜਮਾਂ ਬਿਲਕੁਲ ਚਰਬੀ ਛਾਂਟ ਕੇ ਮੀਟ ਬਣਾਉਂਦੇ ਆ,
ਹੂੰ ਹੂੰ
ਚਰਬੀ ਕੱਢ ਕੇ, ਚਰਬੀ ਨਹੀਂ ਵਿੱਚ ਰੱਖਦੇ ਆਪਾਂ।
ਠੀਕ ਹੈ।
ਕੈਸਟਰੋਲ ਦਾ ਲਿਮਟਿਡ ਹੁੰਦੀ ਹੈ ਚੀਜ਼।
ਤੇ ਇਹਦੇ ਵਿੱਚ ਆ ਜਿਹੜਾ ਸਮਾਨ ਆ ਇਹ ਸਾਰਾ ਦੇਸੀ ਆ ਹੈ?
ਆ ਸਾਰਾ ਦੇਸੀ ਆ ਬਾਈ, A to Z ਦੇਸੀ ਸਮਾਨ ਆ। ਕੁਛ ਕੁ ਆਈਟਮਾਂ ਹੁੰਦੀਆਂ ਨੇ, ਜਿਵੇਂ ਤੁਹਾਨੂੰ ਪਤਾ ਨੂਨ ਹੋ ਗਿਆ, ਠੀਕ ਹੈ ਨਾ, ਜਾਂ ਹੁਣ ਮੰਨ ਕੇ ਚੱਲ ਬਾਈ ਆਪਣੇ ਕੋਲੇ ਸਮਾਨ ਆਉਣਾ, ਠੀਕ ਹੈ ਨਾ,
ਹਾਂ।
ਜਿਵੇਂ ਹੁਣ ਬਾਈ ਮੰਨ ਕੇ ਚੱਲ, ਆਹ ਦੇਖ ਲੈ ਬਾਈ, ਤੈਨੂੰ ਦੱਸਦਾ ਬਾਈ, ਅਗਲਾ ਕਹਿੰਦਾ ਵੀ ਆਹ ਦੇਖ ਬਾਈ, ਅਦਰਕ ਤੇ ਲਸਣ ਦਾ ਪੇਸਟ ਹੈ ਬਾਈ।
ਠੀਕ ਹੈ।
ਠੀਕ ਹੈ ਨਾ? ਆਹ ਹਰੀ ਮਿਰਚ ਹੈ, ਆਪਾਂ ਲਾਲ ਮਿਰਚ ਵੀ ਯੂਜ਼ ਨਹੀਂ ਕਰਦੇ।
ਹੂੰ ਹੂੰ ਪਿਆਜ਼ ਹੋ ਗਿਆ ਹੈ।
ਠੀਕ ਹੈ ਨਾ? ਆਹ ਪਿਆਜ਼ ਹੋ ਗਿਆ ਬਾਈ। ਤੇ ਤੂੰ ਮੈਨੂੰ ਇੱਕ ਗੱਲ ਦੱਸ ਬਾਈ, ਹੁਣ ਲੋਕ ਨਾ ਟਿਊਬਾਂ ਜਿਹੀਆਂ ਆਉਂਦੀਆਂ ਲਸਣ ਤੇ ਅਦਰਕ ਦੀਆਂ, ਉਹ ਸਾਰਾ ਕੈਮੀਕਲ ਸਾਲਟ ਹੈ ਬਾਈ।
ਹਾਂ। ਹੂੰ ਹੂੰ
ਪਤਾ ਨਹੀਂ ਕਦੋਂ ਦਾ ਗ੍ਰਾਈਂਡ ਕਰਕੇ ਉਹਨੂੰ ਟਰੀਟ ਕਰਕੇ ਉਹਦੇ ਵਿੱਚ ਭਰਿਆ ਜਾਂਦਾ।
ਹੂੰ
ਆਪਾਂ ਬਾਈ ਤਾਜ਼ਾ ਪਾ ਰਹੇ ਹਾਂ ਸਾਰਾ ਕੁਝ।
ਠੀਕ ਹੈ। ਇਹ ਅੱਜ ਆਪਾਂ ਕਿੰਨੇ ਕਿਲੋ ਬਣਾ ਰਹੇ ਹਾਂ ਬਾਈ?
ਕਾਲੀ ਮਿਰਚ ਪਾ ਰਹੇ ਹਾਂ। ਅੱਜ ਆਪਣਾ ਵੀਰੇ ਹੈਗਾ 35 ਕਿਲੋ ਦੇ ਨੀਅਰ।
ਆ ਮੀਟ ਆ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਵਿੱਚ ਕਿੰਨਾ ਕਿੰਨਾ ਸਮਾਨ ਪਿਆ? ਆਹ ਅਦਰਕ ਹੋ ਗਿਆ।
ਸਮਾਨ ਬਾਈ ਇਹਦੀ ਕਪੈਸਿਟੀ ਹੈ, ਜਿਵੇਂ ਹੁਣ ਇਹਦੇ ਵਿੱਚ 9 ਕਿਲੋ 8 ਕਿਲੋ ਗੰਢੇ ਪਏ ਆ 35 ਕਿਲੋ ਚ।
ਹੂੰ ਠੀਕ ਹੈ।
ਠੀਕ ਹੈ ਨਾ? ਤੇ ਕਿਲੋ 1.25 ਕਿਲੋ ਹਰੀ ਮਿਰਚ ਹੋ ਗਈ ਤੇ 1.5 ਕਿਲੋ ਲਸਣ ਹੋ ਗਿਆ ਬਾਈ।
ਹੂੰ
ਠੀਕ ਹੈ ਨਾ? ਤੇ ਕਿਲੋ ਪੌਣਾ ਅੱਧਾ ਕਿਲੋ ਅਦਰਕ ਹੋ ਗਿਆ।
ਠੀਕ ਹੈ।
ਬਾਕੀ ਜਿਹੜਾ ਦੂਜਾ ਸਮਾਨ ਆ ਉਹ ਅਲੱਗ ਪਿਆ ਬਾਈ।
ਉਹ ਅਲੱਗ ਪਿਆ।
ਹਾਂ, ਇਹ ਕੱਲੀ ਚੀਜ਼ ਪਈ ਆ। ਤੇ
ਤੇ ਇੱਕ ਗੱਲ ਹੋਰ ਭੁੱਲਰ ਬਾਈ, ਜਿਵੇਂ ਕਈ ਭਰਾ ਹੁੰਦੇ ਆ ਨਾ, ਅਗਲਾ ਕਹਿੰਦਾ ਵੀ ਅਸੀਂ ਬਈ ਆਪ ਦਾ ਬੱਕਰਾ ਲਿਆਵਾਂਗੇ, ਆਪ ਦਾ ਸਮਾਨ ਲਿਆਵਾਂਗੇ, ਤੇ ਉਹਦਾ ਕੀ ਹਿਸਾਬ ਕਿਤਾਬ ਹੋਊਗਾ?
ਹਾਂਜੀ, ਕੋਈ ਦਿੱਕਤ ਨਹੀਂ ਬਾਈ। ਬਾਈ 120 ਰੁਪਏ ਕਿਲੋ ਲੈਣਾ, ਕੁਛ ਬੰਦਿਆਂ ਨੂੰ 150 ਵੀ ਮੰਗਿਆ ਸੀ, ਆਪਾਂ ਕਿਹਾ ਸੀ ਆਪਣੇ ਕੋਲੇ ਟਾਈਮ ਨਹੀਂ ਸੀ।
ਹੂੰ
ਕੁਛ ਉਹਨਾਂ ਦਾ ਬੰਦੇ ਦਾ ਨਾ ਮੂਹਰਲੇ ਦਾ ਗੱਲ ਕਰਨ ਦਾ ਤਰੀਕਾ ਇਹੋ ਜਿਹਾ ਹੁੰਦਾ।
ਹੂੰ
ਠੀਕ ਹੈ ਨਾ? ਕੋਈ ਦਿੱਕਤ ਨਹੀਂ ਬਾਈ ਆਪਾਂ ਨੂੰ, ਆਪਾਂ ਕਿਹੜਾ ਕੋਈ ਬੇਈਮਾਨੀ ਕਰਕੇ ਪੈਸੇ ਚੁਕਾਉਣੇ ਆ।
ਹੂੰ
ਠੀਕ ਹੈ ਨਾ? ਆਪਾਂ ਨਾਲ ਜੇ ਕੋਈ ਭੈਣ ਭਾਈ ਪਵਾਉਣਾ ਚਾਹੁੰਦਾ, ਆਪਦੇ ਹੱਥੀਂ ਆਪਣਾ ਬੱਕਰਾ ਵਢਾ ਕੇ ਲਿਆ ਸਕਦਾ, ਉਰੇ ਆਉਣਾ ਪੈਣਾ।
ਹੂੰ
ਠੀਕ ਹੈ ਨਾ? ਸਿਲੰਡਰ ਦੀ ਤੋਲ ਕੇ ਕੀਮਤ ਪਾਈ ਜਾਂਦੀ ਹੈ, ਮਸਾਲੇ ਆਪਦੇ ਕੋਲੋਂ ਪਾਵਾਂਗੇ, ਉਹਦਾ ਜਿਹੜਾ 1000 ਰੁਪਈਆ ਬਣੇ 1200 ਬਣੇ ਆਪਾਂ ਆਪਣਾ ਲੈ ਲਾਂਗੇ।
ਹੂੰ
ਠੀਕ ਹੈ ਨਾ? 120 ਰੁਪਈਏ ਪਰ ਕਿਲੋ ਕੱਚਾ ਮੀਟ ਤੋਲ ਕੇ ਲੇਬਰ ਲੈਣੀ ਆਪਾਂ।
ਠੀਕ ਹੈ।
ਜੇ ਹੁਣ ਅਗਲੇ ਨੇ ਮੀਟ ਪਹਿਲਾਂ ਕੱਚਾ ਕਟਾ ਕੇ ਤੋਲ ਲਿਆਂਦਾ, ਉਹਨੂੰ ਕਟਾ ਕੇ ਆਪਾਂ ਉਹ ਉਸੇ ਦਾ ਕੇ ਕੰਡਾ ਕਰਨਾ ਪਹਿਲਾਂ ਆਪਣੇ ਕੋਲੇ।
ਹੂੰ ਠੀਕ ਹੈ। ਉਹਦੇ ਹਿਸਾਬ ਨਾਲ 120 ਰੁਪਏ, ਤੇ ਬਾਕੀ ਜਿਹੜਾ ਸਮਾਨ ਦਾ ਹੋਊਗਾ ਅਲੱਗ ਹੋਊਗਾ।
ਹਾਂ, 120 ਰੁਪਈਏ ਕਿਲੋ ਆਪਾਂ ਲੇਬਰ ਲੈਣੀ ਹੈ, ਪਾ ਦਿਆਂਗੇ ਬਾਈ, ਕੋਈ ਗੱਲ ਨਹੀਂ। ਬਾਈ ਯਾਰ ਇਹਦਾ ਜੱਟਾਂ ਦੇ ਘਰਾਂ ਦਾ ਸਮਾਨ ਹੁੰਦਾ ਸਾਰਾ, ਸਰੋਂ ਦਾ ਤੇਲ ਵੀ ਆਪਣੇ ਘਰੇ ਆਪਾਂ ਵੀ ਆਪਦੀ ਵਰਤਦੇ ਹਾਂ, ਆਪਾਂ ਸਰੋਂ ਲਿਆ ਕੇ ਆਪਦਾ ਕਢਾ ਕੇ ਵਰਤ ਰਹੇ ਹਾਂ।
ਹੂੰ ਠੀਕ ਹੈ।
ਹਾਂ ਵੀਰੇ, ਹੁਣ ਆਪਣਾ ਮਸਾਲਾ ਭੁੱਜ ਗਿਆ ਇਹ। ਠੀਕ ਹੈ ਨਾ? ਹੁਣ ਇਹ ਤੋਂ ਬਾਅਦ ਜਿਹੜੇ ਆਪਣੇ ਮੰਨ ਕੇ ਚੱਲ ਦੇਸੀ ਮਸਾਲੇ ਤਿਆਰ ਕਰੇ ਹੋਏ ਆ, ਸਾਲਟ ਹਨਾ, ਉਹ ਪਾਵਾਂਗੇ, ਥੋੜਾ ਜਿਹਾ ਉਹਨਾਂ ਨੂੰ ਸੇਕ ਵੀ ਲੱਗ ਜਾਊਗਾ, ਨਾਲ ਫਰਾਈ ਹੋ ਜਾਣਗੇ। ਠੀਕ ਹੈ ਨਾ? ਆਹ ਦੇਖ ਲੈ ਬਾਈ ਸਰੋਂ ਦਾ ਤੇਲ। ਠੀਕ ਹੈ ਨਾ? ਦੀਨਾ ਕਿਤੇ
ਸੀਕਰੇਟ ਮਸਾਲੇ ਨੇ ਬਾਈ ਉਹ,
ਬਾਈ ਸਾਰੇ ਸੀਕਰੇਟ ਨੇ,
ਸੀਕਰੇਟ ਮਸਾਲੇ ਨੇ ਬਾਈ ਭੁੱਲਰ ਦੇ ਉਹ। ਬਾਈ ਇਹ ਦੇਸੀ ਆ ਜਮਾ?
ਦੇਸੀ ਆ ਜਮਾ
ਅੱਛਾ, ਇਹਨਾਂ ਦੀ ਕਮਾਲ ਆ ਸਾਰਾ।
ਸਾਰਾ, ਇਸੇ ਦਾ ਕਮਾਲ ਆ ਬਾਈ, ਰੌਲਾ ਹੀ ਇਹਦਾ।
ਠੀਕ ਹੈ।
ਆਹ ਦੇਖੀ ਹੁਣ ਰੰਗ ਬਦਲਦਾ ਦੇਖੀ ਤੂੰ, ਨਾਲੇ ਖੁਸ਼ਬੂ ਦੇਖ ਵੀਰੇ,
ਖੁਸ਼ਬੂ ਮੈਨੂੰ ਤਾਂ ਆ ਰਹੀ ਆ ਬਈ, ਹੁਣ ਕੈਮਰੇ ਵਾਲਿਆਂ ਨੂੰ ਨਹੀਂ ਆਉਂਦੇ ਹੁਣ ਜਿਹੜੇ ਦੇਖੀ ਜਾਂਦੇ ਨੇ।
ਉਹਨਾਂ ਨੂੰ ਖਾਣ ਵੇਲੇ ਆਊ ਵੀਰੇ।
ਖਾਣ ਵਾਲੇ ਆਜੂ। ਹਾਂ, ਖਾਣ ਵਾਲੇ ਆਜੂ ਜਿਹੜੀ ਗੱਲ ਆ।
ਹਾਂ ਆ ਦੂਜਾ, ਯਾਨੀ ਦੂਜਾ ਮਸਾਲਾ ਲੱਗਿਆ ਵੀਰੇ, ਸੇਕ ਹੋਰ ਘਟਾ ਦੇ। ਚੱਕ ਬਾਈ, ਦੂਜਾ ਵੀ ਐਡ ਹੋ ਰਿਹਾ। ਲੈ ਤੂੰ ਖੁਰਚਣਾ ਮਾਰਨਾ ਕਿ ਥੋੜਾ ਜਿਹਾ ਘਟਾਈ, ਬਾਹਲਾ ਨਹੀਂ ਬਸ।
ਅੱਛਾ, ਇਹ ਅਲੱਗ ਆ ਮਸਾਲਾ, ਇਹ ਭੁੱਲਰ ਅਲੱਗ ਆ ਮਸਾਲਾ, ਉਹ ਅਲੱਗ ਸੀ ਹੈਂ।
ਹਾਂ ਬਾਈ ਹਾਂ, ਸਾਰੇ ਅੱਡੋ ਅੱਡ ਨੇ
ਠੀਕ ਹੈ। ਇਹ ਕਹਿੰਦਾ ਬਈ ਇਹਦੀ ਕਮਾਲ ਆ, ਕਹਿੰਦਾ ਇਹ ਬਾਹਲਾ ਨਹੀਂ ਦੱਸਣਾ।
ਭਾਈ। ਇਹਨਾਂ ਚੀਜ਼ਾਂ ਦੀ ਕਮਾਲ ਆ ਬਾਈ। ਇਦੋਂ ਪਹਿਲਾਂ ਤੂੰ ਆ ਰੰਗ ਦੇਖ ਬਾਈ,
ਹਾਂ, ਰੰਗ ਦੇਖ ਲਓ ਬਾਈ, ਪਹਿਲਾਂ ਕਿਵੇਂ ਸੀ, ਹੁਣ ਕਿਵੇਂ ਹੋ ਗਿਆ।
ਚੜਾ ਤਾ ਨਾ ਕਿਉਂ। ਨਾਲੇ ਇਹ ਨਹੀਂ ਕੋਈ ਚੀਜ਼ ਬਾਈ ਐ ਨਹੀਂ ਹੈਗਾ, ਸਾਲਟ ਕੋਈ ਨਹੀਂ ਹੈਗਾ ਇਹ, ਸਾਰੀਆਂ ਆਰਗੈਨਿਕ ਦੇ ਬਾਈ।
ਭੁੱਲਰ ਕਿੰਨਾ ਟਾਈਮ ਲੱਗ ਜਾਂਦਾ ਸਾਰੇ ਪ੍ਰੋਸੈਸ ਨੂੰ ਬਈ?
ਹੈਗਾ 3 ਤੋਂ 4 ਘੰਟਿਆਂ ਦਾ ਟਾਈਮ ਲੱਗਦਾ।
3-4 ਘੰਟੇ ਦਾ ਟਾਈਮ ਲੱਗ ਜਾਂਦਾ ਚਾਰ ਪਾਉਣ ਤੇ ਹੈਂ।
ਹਾਂ ਹੈਗਾ ਹੈਗਾ, ਕਿਉਂ ਸਾਰਾ ਕੁਝ ਮੀਟ ਨੂੰ ਬੋਇਲ ਕਰਨਾ, ਰੋਸਟਡ ਕਰਨਾ, ਉਦੋਂ ਬਾਅਦ ਫੇਰ ਮਸਾਲਾ ਤਿਆਰ ਕਰਨਾ ਬਾਈ, ਬਹੁਤ ਕੁਛ ਹੈਗਾ। 4 4.5 ਘੰਟਿਆਂ ਦਾ ਪ੍ਰੋਸੈਸ ਆ, 5 ਘੰਟੇ ਮੰਨ ਕੇ ਚੱਲ ਬਾਈ ਪੂਰੇ।
ਹੂੰ,
ਯਾਨੀ ਖੁਰਚਣਾ ਫੇਰ ਹੀ ਮਾੜਾ ਜਾ ਥੱਲੇ ਨਾ ਲੱਗੇ ਸਾਰੇ ਵੀਰ ਬਣਾ ਕੇ ਮੈਂ ਦੂਰ ਰੱਖੀ, ਛੱਟੇ ਪੈਂਦੇ ਨੇ, ਅੱਖਾਂ ਮੀਚ ਕੇ ਆ ਗਿਆ।
ਠੀਕ ਹੈ।
ਇਹ ਅੱਕ ਬਾਈ ਯਾਰ ਸਾਰੇ। ਓਕੇ ਆ ਬਾਈ।
ਇਹ ਇੱਕ ਹੋਰ ਆ ਬਈ,
ਇਹ ਹੋਰ ਆ ਬਾਈ,
ਇਹ ਇੰਨੀਆਂ ਜੜੀਆਂ ਬੂਟੀਆਂ, ਇਹ ਅਲੱਗ-ਅਲੱਗ ਨੇ ਹੈ ਬਈ ਸਾਰੇ।
ਸਾਰੇ ਅਲੱਗ-ਅਲੱਗ ਨੇ ਬਾਈ ਯਾਰ, ਸਾਰੇ ਅਲੱਗ-ਅਲੱਗ ਨੇ, ਗੁਣ ਗਾਉਂਦੇ ਨੇ।
ਹੁਣ ਇਹ ਚ ਬਸ ਇਹ ਤਿਆਰ ਆ ਮਸਾਲਾ ਆਪਣਾ।
ਹਾਂ, ਇਹ ਆਰਗੈਨਿਕ ਆ ਬਾਈ ਸਾਰਾ।
ਭੁੱਲਰ ਇਹ ਤਾਂ ਬਦਾਮ ਨੇ ਹਨਾ ਬਈ?
ਹਾਂ, ਗ੍ਰਾਈਂਡ ਕਰਿਆ ਹੋਇਆ ਬਾਈ ਇਹ, ਹਲੇ ਤਾਂ ਸਾਬਤ ਪੈਣਾ, ਉਹ ਅਲੱਗ ਪੈਣਾ, ਇਹਦਾ ਥੋੜਾ ਹੀ ਪੈਣਾ ਸੀ ਬਾਈ।
ਇਹ ਸਾਬਤ ਅਲੱਗ ਪਊ।
ਹਾਂ, ਇਹਦਾ ਬਸ ਇੱਕ ਚੀਜ਼ ਆ, ਜਾਇਕਾ ਹੁੰਦਾ ਬਾਈ ਇਹਦਾ।
ਠੀਕ ਹੈ। ਹੂੰ,
ਜਿਹਨਾਂ ਨੂੰ ਚੀਜ਼ ਨਹੀਂ ਬਾਈ ਖਾਣੀ ਆਉਂਦੀ, ਉਹਨਾਂ ਦੇ ਬਾਅਦ ਦਾ ਕੈਸਟਰੋਲ ਬਣ ਜੂ।
ਆਇਆ।
ਵਿੱਚ ਮਹਾ ਕਮੈਂਟ ਕਰਦਾ ਸੀ, ਕਹਿੰਦਾ ਕੈਸਟਰੋਲ ਆ ਕੈਸਟਰੋਲ। ਮਹਾ ਤੈਨੂੰ ਕੌਣ ਕਹਿੰਦਾ ਖਾਣ ਨੂੰ, ਜਮਾ ਨਾ ਖਾ, ਅਸੀਂ ਤਾਂ ਪਹਿਲੇ ਦਿਨੋਂ ਹੀ ਇਹ ਚੀਜ਼ਾਂ ਬਣਾ ਕੇ ਖਾਂਦੇ ਆ।
ਹੂੰ, ਇਹ ਕੀ ਚੀਜ਼ ਆ ਹੁਣ?
ਇਹ ਮਗਜ ਨੇ ਵੀਰੇ,
ਮਗਜ। ਆਹਾ,
ਸਾਰੇ ਮਗਜ ਬਣਨਗੇ ਵੀਰੇ।
ਅੱਛਾ, ਸਾਰੇ ਤਰ੍ਹਾਂ ਦੇ ਮਗਜ ਪਾਵੇਂਗਾ?
ਹਾਂਜੀ ਹਾਂਜੀ,
ਕਿੰਨੇ ਤਰ੍ਹਾਂ ਦੇ ਮਗਜ ਬਈ?
ਚਾਰ ਤਰ੍ਹਾਂ ਦੇ ਵੀਰੇ
ਚਾਰ ਤਰ੍ਹਾਂ ਦੇ। ਚਾਰੇ ਮਗਜ ਪੈਂਦੇ ਆ ਬਾਈ ਚਾਰ ਦੇ ਵਿੱਚ ਭੁੱਲਰ ਵਾਲੇ ਚ। ਬਾਕੀ ਬਦਾਮ ਕਾਜੂ ਉਹ ਅਲੱਗ ਨੇ।
ਮਸਾਲੇ ਦੀ। ਸਰੋਂ ਦਾ ਤੇਲ ਹੈਗਾ ਫਾਲਤੂ ਬਾਈ?
ਨਾ।
ਬਸ ਹੁਣ ਇਹ ਇਕੱਲਾ ਵਿੱਚ ਰਲਾਉਣਾ ਮਸਾਲਾ ਹੈ ਬਾਈ?
ਹਾਂ, ਵਿੱਚ ਰਲਾਉਣਾ ਬਾਈ।
ਤਾਂ ਇਹ ਤਿਆਰ ਆ ਬਾਈ ਹੁਣ?
ਤਿਆਰ ਆ ਬਾਈ, ਸਾਰਾ ਤਿਆਰ ਆ।
ਬਸ ਇੱਥੇ ਪ੍ਰੋਸੈਸ ਖਤਮ ਹੋ ਗਿਆ ਹੁਣ ਆਪਣਾ ਇਹ।
ਓਕੇ ਆ ਬਾਈ।
ਹੁਣ ਇਹਨੂੰ ਡੱਬਿਆਂ 'ਚ ਹੀ ਪਾਉਣਾ ਇਕੱਲਾ ਹੈ?
ਹਾਂ ਹਾਂ, ਬਸ ਬਦਾਮ ਪਾਉਣੇ ਆ ਬਾਈ ਇਕੱਲੇ ਗ੍ਰਾਈਂਡ ਕਰਕੇ। ਮਾੜੀ ਜਿਹੀ ਮਿਕਸੀ ਲਿਆ ਬਾਈ।
ਠੀਕ ਆ, ਗ੍ਰਾਈਂਡ ਕਰਕੇ ਆਹ ਬਦਾਮ ਪਾਉਣੇ ਇਹਦੇ ਉੱਤੇ। ਤੇ ਰੇਟ ਕੀ ਰਹੂਗਾ ਬਾਈ ਆਪਣਾ?
1350 ਰੁਪਏ ਕਿਲੋ ਵੀਰੇ।
1350 ਰੁਪਏ ਕਿਲੋ ਰੇਟ ਆ ਬਾਈ।
ਕੁਆਲਿਟੀ ਦੀ ਗਾਰੰਟੀ ਆ ਬਾਈ।
ਕੁਆਲਿਟੀ ਦੀ ਬਾਈ ਕਹਿੰਦਾ ਗਾਰੰਟੀ ਆ ਤੇ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਜ਼ਰੂਰ ਕਰ ਲਿਓ।
ਬੱਸਾਂ ਰਾਹੀਂ ਆਊਗਾ ਜ਼ਿਲ੍ਹੇ ਦੀ, ਜਿੱਥੇ ਵੱਡੀ ਬੱਸ ਆਉਂਦੀ ਆ ਉੱਥੋਂ ਮਿਲੂਗਾ।
ਅੱਛਾ, ਬੱਸਾਂ ਰਾਹੀਂ ਆਊਗਾ।
ਹਾਂ।
ਠੀਕ ਹੈ ਜੀ। ਲਓ ਬਾਈ, ਅਚਾਰ ਬਣ ਕੇ ਬਿਲਕੁਲ ਤਿਆਰ ਆ ਤੇ ਰੇਟ ਹੈਗਾ 1350। ਤੇ ਹੁਣ ਇਹਦੇ ਵਿੱਚ ਡਰਾਈ ਫਰੂਟ ਪਾਈ ਜਾਂਦਾ ਭੁੱਲਰ। ਭੁੱਲਰ, ਇਹ ਜ਼ਰੂਰੀ ਹੁੰਦੇ ਆ ਪਾਉਣੇ?
ਆਪਾਂ ਜਦੋਂ ਬਣਾਉਣੀ ਕੁਆਲਿਟੀ ਆ ਬਾਈ, ਫਿਰ ਬਣਾਉਣੇ ਪਾਉਣੇ ਜ਼ਰੂਰੀ ਨੇ।
ਠੀਕ ਹੈ।
ਹੁਣ ਦਿਖਾ ਬਾਈ ਅਚਾਰ ਦੀ ਹੁਣ ਪਾ।
ਸਜਾਇਆ ਪਿਆ ਬਾਈ ਅਚਾਰ।
ਓਕੇ ਬਾਈ।
ਖਾਣ 'ਚ ਵੀ ਪੂਰਾ ਸਵਾਦ ਆ।
ਮੈਂ ਕਹਿੰਦਾ ਬਾਈ ਤਸੱਲੀਆਂ ਜਿਹਨੇ ਖਾ ਲਿਆ ਕਰਾਂ, ਤਸੱਲੀਆਂ ਹੀ ਕਰਾਵਾਂਗੇ।